ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ ਤੇ ਤੁਸੀਂ ਦੇਖ ਰਹੇ ਹੋ ਅਦਾਲਤ ਜਨਤਾ ਕੀ ਆਮਨੇ ਸਾਮਨੇ।
ਨਮਸਕਾਰ ਦੋਸਤੋ, ਆਮਨੇ ਸਾਹਮਣੇ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਇੱਕ ਵਾਰੀ ਫਿਰ ਤੋਂ ਐਸ ਕੇ ਸਕਸੈਨਾ ਦਾ ਪਿਆਰ ਭਰਾ ਨਮਸਕਾਰ। ਅਸੀਂ ਦੋਸਤੋ ਵਾਰਡ ਨੰਬਰ 67 ਦੀ ਗੱਲ ਕਰਾਂਗੇ, ਜ਼ਿਲ੍ਹਾ ਦੇ ਪ੍ਰਧਾਨ ਮਹਿਲਾ ਵਿੰਗ ਦੇ ਗੁਰਪ੍ਰੀਤ ਕੌਰ ਮੈਡਮ ਦੇ ਨਾਲ। ਆਖਿਰਕਾਰ 67 ਨੰਬਰ ਵਾਰਡ ਵਿੱਚ ਕਿਹੜੀਆਂ-ਕਿਹੜੀਆਂ ਕਮੀਆਂ ਪੇਸ਼ੀਆਂ ਲੱਗੀਆਂ? ਸਭ ਨਾਲੋਂ ਪਹਿਲਾਂ ਅਸੀਂ ਗੱਲ ਕਰਾਂਗੇ ਟਿਕਟ ਨੂੰ ਲੈ ਕੇ ਕਿ ਆਖਿਰਕਾਰ ਟਿਕਟ ਲੈਣ ਵਾਸਤੇ ਮੈਡਮ ਗੁਰਪ੍ਰੀਤ ਨੂੰ ਕਿਹੜੀ-ਕਿਹੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਮੈਡਮ, ਸਭ ਨਾਲੋਂ ਪਹਿਲਾਂ ਤੁਹਾਡਾ Aaj Tak Aamne Saamne ਵਿੱਚ ਬਹੁਤ ਸਵਾਗਤ ਕੀਤਾ ਜਾਂਦਾ ਹੈ।
Thank you ਜੀ।
ਮੈਡਮ, 67 ਨੰਬਰ ਵਾਰਡ ਦੇ ਵਿੱਚ ਤੁਸੀਂ ਮੌਜੂਦਾ ਖੜੇ ਹੋ, ਤੁਸੀਂ ਜ਼ਿਲ੍ਹੇ ਦੇ ਇੱਕ ਸ਼ਾਨ ਵੀ ਹੋ, ਮਹਿਲਾ ਵਿੰਗ ਦੇ ਪ੍ਰਧਾਨ ਵੀ ਹੋ ਤੁਸੀਂ। ਟਿਕਟ ਨੂੰ ਲੈ ਕੇ ਪਹਿਲਾਂ ਦੱਸੋ ਕਿਹੜੀ ਕਿਹੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ? ਟਿਕਟ ਆਸਾਨੀ ਨਾਲ ਮਿਲ ਗਈ ਕਿ ਜਾਂ ਫਿਰ ਕਿਸੇ ਪ੍ਰਕਾਰ ਦੇ ਪਾਪੜ ਵੇਲਣੇ ਪਏ?
ਨਹੀਂ ਨਹੀਂ ਜੀ, ਟਿਕਟ ਲੈਣ ਵਿੱਚ ਸਾਨੂੰ ਕੋਈ ਪਰੇਸ਼ਾਨੀ ਨਹੀਂ ਹੋਈ ਹੈ।
ਜੀ।
ਅਸੀਂ ਸੰਗਠਨ ਦੇ ਵਿੱਚ ਬਹੁਤ ਦੇਰ ਤੋਂ ਕੰਮ ਕਰ ਰਹੇ ਹਾਂ ਤੇ ਸਾਡੇ ਐਮਐਲਏ ਸਾਹਿਬ ਜੋ ਹਲਕਾ ਦੇ ਕੰਮ ਸਵਾਰ ਰਹੇ, ਬਹੁਤ ਹੀ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਜਲੰਧਰ ਸੈਂਟਰਲ ਦੇ ਵਿੱਚ, ਸ਼੍ਰੀ ਰਮਨ ਅਰੋੜਾ ਜੀ।
ਜੀ ਜੀ।
ਤੇ ਉਹਨਾਂ ਦੀ ਰਹਿਨੁਮਾਈ 'ਚ ਅਸੀਂ ਵੀ ਕੰਮ ਕਰ ਰਹੇ ਹਾਂ।
ਜੀ।
ਤੇ ਸੰਗਠਨ ਤੇ ਐਮਐਲਏ ਸਾਹਿਬ ਦਾ ਸਾਥ, ਪੂਰਾ ਸਹਿਯੋਗ ਰਿਹਾ ਹੈ।
ਜੀ।
ਤੇ ਸਾਨੂੰ ਉਹਨਾਂ ਦੇ ਕੰਮਾਂ ਦੇ ਆਧਾਰ ਤੇ ਤੇ ਸਾਡੇ ਆਪਣੇ ਕੰਮਾਂ ਦੇ ਆਧਾਰ ਤੇ ਟਿਕਟ ਮਿਲੀ ਹੈ ਜੀ।
ਦੋਸਤੋ, ਅਸੀਂ ਦਿਖਾਣਾ ਚਾਹੁੰਦੇ ਹਾਂ, ਬਤਾਣਾ ਚਾਹੁੰਦੇ ਹਾਂ ਤੁਹਾਨੂੰ ਸਾਰੇ ਦਰਸ਼ਕਾਂ ਨੂੰ ਕਿ ਮੈਡਮ ਉਹ ਗੁਰਪ੍ਰੀਤ ਕੌਰ ਮੈਡਮ ਹੈ ਜਿਨ੍ਹਾਂ ਨੇ ਪੰਜਾਬ ਦੇ ਹਰ ਇੱਕ ਕੋਨੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਵੱਧ ਚੜ੍ਹ ਕੇ ਸਹਿਯੋਗ ਦਿੱਤਾ। ਦਿਨ ਹੋਵੇ, ਰਾਤ ਹੋਵੇ, ਮੀਂਹ ਹੋਵੇ, ਹਨੇਰੀ ਹੋਵੇ, ਝੱਖੜ ਹੋਵੇ, ਫਿਰ ਵੀ ਹਰ ਤਰ੍ਹਾਂ ਦੇ ਨਾਲ ਪਾਰਟੀ ਦੇ ਨਾਲ ਮਿਲ ਕੇ ਆਪਣਾ ਜੋ ਸਹਿਯੋਗ ਦਿੱਤਾ, ਸਮਾਂ ਵੱਧ ਤੋਂ ਵੱਧ ਪਾਰਟੀ ਨੂੰ ਸਟੈਂਡ ਕਰਨ ਤੇ ਵੱਧ ਤੋਂ ਵੱਧ ਜ਼ੋਰ ਲਾਇਆ। ਮੈਡਮ, 67 ਨੰਬਰ ਵਾਰਡ ਦੇ ਵਿੱਚ ਕਿਹੜੀਆਂ ਕਿਹੜੀਆਂ, ਪਹਿਲਾਂ ਦੱਸੋ ਕਿ ਕਮੀਆਂ ਜਿਹੜੀਆਂ ਤੁਹਾਨੂੰ ਲੱਗੀਆਂ ਵਾ?
ਵਾਰਡ ਨੰਬਰ 67 ਦੇ ਵਿੱਚ ਵੈਸੇ ਤਾਂ ਐਮਐਲਏ ਸਾਹਿਬ ਬਹੁਤ ਕੰਮ ਕਰਵਾ ਰਹੇ ਨੇ, ਹੁਣ ਤੱਕ ਕਾਫੀ ਕੰਮ ਹੋ ਚੁੱਕੇ ਆ। ਤੇ ਸਾਡੇ ਵਾਰਡ ਦੇ ਵਿੱਚ ਇੱਕ ਪੁਰਾਣਾ ਜਿੱਦਾਂ ਸਿਸਟਮ ਹੈ ਨਾ।
ਜੀ, ਕਿਸੇ ਪ੍ਰਕਾਰ ਦਾ ਸਿਸਟਮ ਕੋਈ ਵੀ ਕਹਿ ਸਕਦੇ ਹਾਂ, ਜੋ ਆਲਰੇਡੀ ਪਹਿਲੇ ਵੀ ਸਿਸਟਮ ਚੱਲ
ਜਿਹੜਾ ਸੀਵਰੇਜ ਦਾ ਸਿਸਟਮ ਹੈ ਨਾ, ਉਹ ਪੁਰਾਣਾ ਹੋਣ ਕਰਕੇ ਉਹਨੂੰ ਮੈਂ ਚਾਹਾਂਗੀ ਕਿ ਪਹਿਲੇ ਸਵਾਰਿਆ ਜਾਵੇ।
ਜੀ।
ਜਦੋਂ ਅਸੀਂ ਇਲੈਕਸ਼ਨ ਜਿੱਤਦੇ ਹਾਂ, ਮੇਰਾ ਟਾਰਗੇਟ ਇਹੀ ਹੈ ਕਿ ਪਹਿਲੇ ਸੀਵਰੇਜ ਦੀ ਪ੍ਰੋਬਲਮ ਨੂੰ ਖਤਮ ਕੀਤਾ ਜਾਵੇ। ਪੁਰਾਣੀਆਂ ਗਲੀਆਂ ਜੋ ਕਿ ਭੀੜੀਆਂ ਗਲੀਆਂ ਦੇ ਵਿੱਚ ਸੀਵਰੇਜ ਹੈ, ਉਹਦੇ ਵਿੱਚ ਹਾਲਤ ਜ਼ਿਆਦਾ ਕੁਝ ਚੰਗੀ ਨਹੀਂ ਸਮਝੀ ਜਾਂਦੀ।
ਜੀ।
ਕਾਰਨ ਇਹ ਹੈ ਕਿ ਭੀੜੀਆਂ ਗਲੀਆਂ ਹੋਣ ਦੇ ਕਰਕੇ, ਪੁਰਾਣੇ ਸੀਵਰੇਜ ਹੋਣ ਦੇ ਕਰਕੇ ਉਹ ਨਵੀਆਂ ਪਾਈਪਾਂ ਉੱਥੇ ਵਿਛਾਈਆਂ ਜਾਣਗੀਆਂ।
ਜੀ ਜੀ।
ਤੇ ਪਹਿਲੀ ਮੇਰੀ ਪਹਿਲ ਉਹ ਹੋਏਗੀ ਇਸ ਕੰਮ ਨੂੰ ਸਵਾਰਨਾ।
ਦੋਸਤੋ, ਇੱਕ ਵਾਰ ਫਿਰ ਅਸੀਂ ਜਾਣਾਂਗੇ, ਜੇ ਸੀਵਰੇਜ ਦੀ ਗੱਲ ਕਰੀਏ, ਸਮੱਸਿਆ ਪੂਰੇ ਜਲੰਧਰ ਸ਼ਹਿਰ 'ਚ ਹੈ, ਇਸ ਸੀਵਰੇਜ ਸਮੱਸਿਆ ਲੈ ਕੇ ਗੱਲ ਕਰੀਏ, ਕਿ ਅੱਜ ਤੋਂ 50 ਜਾਂ 70 ਸਾਲ ਪਹਿਲਾਂ ਦਾ ਜਿਹੜਾ ਜਲੰਧਰ ਸ਼ਹਿਰ 'ਚ ਪਲਾਨ ਬਣਿਆ ਸੀ, ਉਹ ਉਦੋਂ ਸੀਵਰੇਜ ਜਨਤਾ ਦੇ ਪਾਪੂਲੇਸ਼ਨ ਦੇ ਹਿਸਾਬ ਨਾਲ ਸੀਵਰੇਜ ਛੋਟੇ ਛੋਟੇ ਪਵਾਏ ਸੀ। ਜਿਵੇਂ ਜਿਵੇਂ ਜਨਤਾ ਵੱਧਦੀ ਗਈ ਹੈ, ਸਮੱਸਿਆ ਵੱਧਦੀ ਗਈ ਹੈ, ਆਵਾਜਾਈ ਲੋਕਾਂ ਦੀ ਵੱਧ ਗਈ ਹੈ, ਹੁਣ ਸੀਵਰੇਜ, ਉਹ ਸੀਵਰੇਜ ਛੋਟੇ ਪੈ ਗਏ ਨੇ। ਮੈਡਮ, ਜਿਹੜੇ ਹੁਣ ਸੀਵਰੇਜ ਨੇ, ਉਹਨਾਂ 'ਚ ਸਮੱਸਿਆ ਬਲੋਕੇਜ ਹੋ ਜਾਂਦੀ ਹੈ, ਤੇ ਉਹਨਾਂ ਦਾ ਹੱਲ ਕੀ ਕੱਢਿਆ ਹੁਣ, ਕਿਸ ਤਰੀਕੇ ਨਾਲ ਹੱਲ ਹੋਏਗਾ ਉਹਨਾਂ ਦਾ?
ਹੱਲ ਇਹੀ ਹੈ ਜੀ, ਉਹਨਾਂ ਦੀਆਂ ਪਾਈਪਾਂ ਨੂੰ ਵੱਡਾ ਕੀਤਾ ਜਾਏਗਾ ਤੇ ਨਵੇਂ ਸੀਵਰੇਜ ਵਿਛਾਏ ਜਾਣਗੇ।
ਜੀ, ਆਪਾਂ ਨੂੰ ਲੱਗਦਾ ਕਿ ਵੈਸੇ ਜਿਹੜਾ ਸਾਡਾ ਪੰਜਾਬ ਜਾਂ ਹਿੰਦੁਸਤਾਨ, ਭਾਰਤ ਦੀ ਗੱਲ ਕਰੀਏ ਕਿ ਕਾਫੀ ਲੰਬੇ ਸਮੇਂ ਤੋਂ ਮਤਲਬ ਪਿੱਛੇ ਹੀ ਹੈ, ਹਮੇਸ਼ਾ ਪਿੱਛੇ ਹੀ ਰਿਹਾ, ਕਦੇ ਐਡਵਾਂਸ ਕੰਮ ਇਹਨਾਂ ਨੇ ਕੀਤਾ ਹੀ ਨਹੀਂ ਕਦੇ।
ਐਦਾਂ ਦੀ ਕੋਈ ਗੱਲ ਨਹੀਂ ਹੈ ਜੀ। ਹੁਣ ਜਿਹੜੀਆਂ ਪੁਰਾਣੀਆਂ ਸਰਕਾਰਾਂ ਜੋ ਕੰਮ ਨਹੀਂ ਕਰ ਪਾਈਆਂ, ਹੁਣ ਸਾਡੀ ਸਰਕਾਰ ਦੇ ਵਿੱਚ ਸਰਕਾਰ ਦੇ ਐਮਐਲਏ ਲੈਵਲ ਤੇ ਤਾਂ ਬਹੁਤ ਵਧੀਆ ਕੰਮ ਹੋ ਰਿਹਾ। ਹੁਣ ਐਮਸੀ ਲੈਵਲ ਤੇ ਜਿਹੜੇ ਕੰਮ ਹੋਣੇ ਆ, ਜਦੋਂ ਹੁਣ ਸਾਡੇ ਐਮਸੀ ਇਲੈਕਟ ਹੋਣਗੇ, ਉਹ ਬੇਸ ਲੈਵਲ ਤੇ ਕੰਮ ਹੋਣਾ ਸਟਾਰਟ ਹੋ ਜਾਏਗਾ ਜੀ। ਵਾਰਡਾਂ ਦੇ ਵਿੱਚ ਇੱਕ ਇੱਕ ਸਾਡਾ ਨੁਮਾਇੰਦਾ ਖੜਾ ਹੋ ਜਾਏਗਾ, ਜਿਹਦੇ ਕੋਲ ਪੂਰੀ ਪਾਵਰ ਹੋਏਗੀ ਕਿ ਵਾਰਡ ਨੂੰ ਆਪਣੇ ਤਰੀਕੇ ਨਾਲ ਜਾਂ ਲੋਕਾਂ ਦੀ ਇੱਛਾ ਦੇ ਅਨੁਸਾਰ ਉਹਨਾਂ ਨੂੰ ਸਵਾਰਿਆ ਜਾਵੇ।
ਮੈਡਮ, ਕਿੰਨੀਆਂ ਵੋਟ ਨੇ ਤੁਹਾਡੇ ਵਾਰਡ 'ਚ?
ਵਾਰਡ ਦੇ ਵਿੱਚ ਜੀ 4000 ਵੋਟ ਹੈ ਜੀ ਸਾਡੇ।
4000 ਵੋਟ ਹੈ। ਕਿੰਨੀਆਂ, ਤੁਹਾਡੇ ਮੁਤਾਬਿਕ ਕਿੰਨੀਆਂ ਜਿਹੜੀਆਂ ਸੜਕਾਂ ਜਾਂ ਕਿੰਨੀਆਂ ਗਲੀਆਂ? ਆਈਡੀਆ।
50 ਕੁ ਤਾਂ ਗਲੀਆਂ ਸੜਕਾਂ ਹੈਗੀਆਂ।
ਜਿਹੜੀਆਂ 50 ਗਲੀਆਂ ਸੜਕਾਂ ਤੁਸੀਂ ਵਿਜ਼ਿਟ ਕੀਤਾ ਸਾਰਿਆਂ 'ਚ?
ਹਾਂਜੀ, ਕੀਤਾ ਹੈ ਜੀ। ਉਹਨਾਂ ਵਿੱਚੋਂ ਕਈ ਅਸੀਂ ਸਵਾਰ ਵੀ ਲਈਆਂ। ਸਾਡੇ ਇਲਾਕੇ ਵਿੱਚ 12 ਸਾਲ ਤੋਂ ਪਟੇਲ ਚੌਂਕ ਤੋਂ ਲੈ ਕੇ ਕਪੂਰਥਲਾ ਚੌਂਕ ਦੀ ਜੋ ਸੜਕ ਸੀ, ਉਹ ਬਹੁਤ ਖਰਾਬ ਹਾਲਤ ਸੀ, ਖਸਤਾ ਹਾਲਤ ਸੀ, ਵੱਡੇ ਵੱਡੇ ਖੱਡੇ ਵਿੱਚ ਪਏ ਹੋਏ ਸੀ। ਥੋੜੇ ਦਿਨ ਪਹਿਲੇ ਹੀ ਅਸੀਂ ਐਮਐਲਏ ਸਾਹਿਬ ਤੋਂ ਉਹਦਾ ਉਦਘਾਟਨ ਕਰਵਾ ਕੇ, ਤੁਸੀਂ ਦੇਖ ਸਕਦੇ ਹੋ, ਸੜਕ ਬਣ ਗਈ ਹੋਈ ਹੈ ਤੇ ਹੁਣ ਸਾਰੇ ਲੋਕਾਂ ਨੂੰ ਬਹੁਤ ਰਾਹਤ ਮਿਲੀ ਹੈ, ਆਰਾਮ ਨਾਲ ਆ ਜਾ ਸਕਦੇ ਆ।
ਮੈਡਮ, ਮੇਰੇ ਮੁਤਾਬਿਕ ਸੂਤਰਾਂ ਦਾ ਕਿ ਤੁਹਾਡਾ ਘਰ ਵੀ ਇਸੇ ਲਾਗੇ ਸਾਗੇ ਇੱਥੇ ਹੀ ਹੈ।
ਜੀ, ਜੀ, ਹਾਂਜੀ।
ਦੋਸਤੋ, ਦੱਸਣਾ ਚਾਹੁੰਦਾ ਕਿ ਸ਼ਾਇਦ ਆਪਣੇ ਜਲੰਧਰ ਸ਼ਹਿਰ ਦੇ ਪਹਿਲੇ ਲੇਡੀਜ਼ ਮਹਿਲਾ ਵਿੰਗ ਦੇ ਪਹਿਲੇ ਨੇਤਾ ਹੋਣੇ ਆ ਜਿਨ੍ਹਾਂ ਨੇ ਸਭ ਨਾਲੋਂ ਪਹਿਲਾ ਕੰਮ ਆਪਣੇ ਘਰ ਤੋਂ ਸਵਾਰਿਆ, ਕਿਉਂਕਿ ਜਿਨ੍ਹਾਂ ਦੇ ਘਰ ਤੋਂ ਸਵਾਰੇ ਨਹੀਂ ਕੰਮ ਹੁੰਦਾ, ਉਹ ਦੁਨੀਆ ਦੀ ਗਲੀਆਂ ਕੀ ਸਵਾਰੇਗਾ। ਸਭ ਨਾਲੋਂ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੈ ਕਿ ਇੱਥੋਂ ਸ਼ੁਰੂਆਤ ਹੋ ਗਈ ਆ। ਹੁਣ 50 ਦੀਆਂ 50 ਗਲੀਆਂ ਹੋਣ ਜਾਂ ਫਿਰ ਛੋਟੀਆਂ-ਮੋਟੀਆਂ ਨਾਲੀਆਂ ਹੋਣ, ਹਰ ਤਰ੍ਹਾਂ ਦਾ ਕੰਮ ਜਿਹੜਾ ਕੀਤਾ ਜਾਏਗਾ। ਮੈਡਮ, ਕ੍ਰਾਈਮ ਨੂੰ ਲੈ ਕੇ ਤੁਹਾਡੇ ਵਾਰਡ ਦੇ ਵਿੱਚ ਦੱਸੋ ਕਿੱਦਾਂ ਦੇ ਹਾਲਾਤ ਨੇ?
ਕ੍ਰਾਈਮ ਤਾਂ ਸਾਡੇ ਵਾਰਡ ਦੇ ਵਿੱਚ ਨਾਮ ਮਾਤਰ ਦੇ ਮੁਤਾਬਿਕ ਚੱਲ ਰਿਹਾ। ਸਾਡੇ ਐਸਐਚਓ ਸਾਹਿਬ ਬਹੁਤ ਵਧੀਆ ਡੀਲ ਕਰਦੇ ਆ। ਸੀਪੀ ਸਾਹਿਬ ਨਾਲ ਵੀ ਸਾਡੀ ਗੱਲ ਹੋਈ ਹੈ ਇਸ ਰਿਗਾਰਡਿੰਗ ਤੇ ਉਹ ਇਹਨਾਂ ਚੀਜ਼ਾਂ ਦਾ ਬਹੁਤ ਖਿਆਲ ਰੱਖ ਰਹੇ ਆ।
ਜੀ, ਜੀ। ਮੈਡਮ, ਲੱਗਦਾ ਕਿ ਤੁਹਾਡੇ ਵਾਰਡ ਦੇ ਵਿੱਚ ਸੀਸੀਟੀਵੀ ਕੈਮਰੇ ਦੀ ਜ਼ਰੂਰਤ ਹੈ?
ਹਾਂਜੀ, ਸੀਸੀਟੀਵੀ ਕੈਮਰਾਜ਼ ਦੀ ਜ਼ਰੂਰਤ ਹੈ ਤੇ ਉਹ ਅਸੀਂ ਵਾਰਡ ਜਿੱਤਣ ਤੋਂ ਬਾਅਦ ਇਹ ਕੰਮ ਵੀ ਕਰਾਂਗੇ ਤਾਂ ਕਿ ਹਰ ਇੱਕ ਇਲਾਕੇ ਜੋ ਬਲੈਂਕ ਪੁਆਇੰਟਸ ਹੈਗੇ ਆ ਨਾ, ਉਹਨਾਂ ਨੂੰ ਨਿਗਰਾਨੀ ਵਿੱਚ ਰੱਖਿਆ ਜਾ ਸਕੇ।
ਪੁਲਿਸ ਦਾ ਡਰ ਲੋਕ
This is Channels Television's breaking news.
ਲੋਕਾਂ ਦੇ ਵਿੱਚ ਖਤਮ ਹੋ ਚੁੱਕਿਆ, ਪੁਲਿਸ ਦਾ ਡਰ ਖਤਮ ਹੋ ਚੁੱਕਿਆ। ਇਹ ਕਾਰਨ ਕੀ ਹੈ, ਕਿਉਂ ਖਤਮ ਹੋ ਗਿਆ? ਦਿਨ ਦਿਹਾੜੇ ਪਹਿਲਾਂ ਤੇ ਲੋਕੀ 12 ਵਜੇ ਵੀ ਆਪਣੇ ਪਰਿਵਾਰ ਦੇ ਨਾਲ ਸੈਰ ਕਰਨ ਜਾਂਦੇ ਸੀ, ਕੋਈ ਟੈਨਸ਼ਨ ਨਹੀਂ। ਹੁਣ ਤੇ ਲੋਕੀ 8 ਵਜੇ ਤੋਂ ਬਾਅਦ ਬਾਹਰ ਨਿਕਲਣਾ ਹੀ ਬੰਦ ਕਰਤਾ। ਤੇ ਆਪਣੇ ਵਾਰਡ ਵਿੱਚ ਏਦਾਂ ਦੀਆਂ ਕਿਹੜੀਆਂ ਸਿਕਿਉਰਿਟੀਆਂ ਤੁਸੀਂ ਲਗਾਓਗੇ ਕਿ ਲੋਕੀ 11, 12 ਵਜੇ ਤੱਕ ਮਾਵਾਂ ਭੈਣਾਂ ਨਾਲ ਬਾਹਰ ਨਿਕਲਣਾ ਸ਼ੁਰੂ ਕਰ ਦੇਣਗੇ?
ਦੇਖੋ ਜੀ, ਵੈਸੇ ਤਾਂ ਸਾਡੇ ਵਾਰਡ ਵਿੱਚ ਸਭ ਠੀਕ ਹੀ ਚੱਲ ਰਿਹਾ। ਪੁਲਿਸ ਪ੍ਰਸ਼ਾਸਨ ਜੋ ਆਪਣੀ ਡਿਊਟੀ ਨਿਭਾ ਰਹੇ, ਪੈਟਰੋਲਿੰਗ ਅਸੀਂ ਹਰ ਜਗ੍ਹਾ ਤੇ ਕਰਵਾ ਰਹੇ ਹਾਂ। ਜੋ ਡਾਰਕ ਪੁਆਇੰਟਸ ਹੈ, ਉਹਨਾਂ ਨੂੰ ਵੀ ਅਸੀਂ ਸਟਰੀਟ ਲਾਈਟਸ ਵਗੈਰਾ ਲਗਵਾ ਰਹੇ ਹਾਂ ਉੱਥੇ, ਤਾਂ ਕਿ ਉੱਥੇ ਰੋਸ਼ਨੀ ਰਹੇ ਤੇ ਪੈਟਰੋਲਿੰਗ ਕਰੇ ਪੁਲਿਸ ਉੱਥੇ। ਮਤਲਬ ਜੋ ਇਕੱਠ ਹੁੰਦਾ ਹੈ ਲੋਕਾਂ ਦਾ ਜਾਂ ਯੰਗ ਜੋ ਜਨਰੇਸ਼ਨ ਹੈ ਉੱਥੇ ਖੜੇ ਰਹਿੰਦੇ, ਉਹ ਇਦਾਂ ਦੇ ਲੋਕਾਂ ਨੂੰ ਡਿਸਪਰਸ ਕੀਤਾ ਜਾਵੇ। ਇਹ ਸਾਰੀਆਂ ਚੀਜ਼ਾਂ ਅਸੀਂ ਕਰ ਰਹੇ ਹਾਂ। ਬਾਕੀ ਹਰ ਜਗ੍ਹਾ ਤੇ ਜਿੱਥੇ ਵੀ ਜ਼ਰੂਰਤ ਪੈਗੀ, ਉੱਥੇ ਸੀਸੀਟੀਵੀ ਕੈਮਰਾਜ਼ ਇੰਸਟਾਲ ਕਰਵਾਏ ਜਾਣਗੇ।
ਸਭ ਨਾਲੋਂ ਵੱਡੀ ਸਮੱਸਿਆ ਆਉਂਦੀ ਹੈ ਮੈਡਮ ਕਿ ਬਾਰਿਸ਼, ਕਹਿੰਦੇ ਜਲੰਧਰ ਸ਼ਹਿਰ ਨਗੀਨਾ, ਮੀਂਹ ਇੱਕ ਦਿਨ ਤੇ ਚਿੱਕੜ ਮਹੀਨਾ। ਜਦੋਂ ਬਾਰਿਸ਼ ਆਉਂਦੀ ਹੈ ਨਾ, ਉਦੋਂ ਬਾਰਿਸ਼ ਦੇ ਵਿੱਚ ਗਲੀਆਂ ਦਾ ਪਾਣੀ ਬੈਕ ਮਾਰਨਾ ਸ਼ੁਰੂ ਕਰਦਾ ਹੈ। ਸੀਵਰੇਜ ਦੀ ਬਹੁਤ ਵੱਡੀ ਸਮੱਸਿਆ, ਬਲੌਕੇਜ ਹੁੰਦੀ ਹੈ। ਇਸ ਟਾਈਮ ਤੇ ਚਲੋ ਹੁਣ ਨਹੀਂ ਨਜ਼ਰ ਆਏਗਾ, ਉਸ ਸਮੇਂ ਦੇ ਮੁਤਾਬਿਕ ਲੈ ਕੇ ਤੁਸੀਂ ਕਿਸ ਤਰ੍ਹਾਂ ਦਾ ਕੀ ਪ੍ਰੋਜੈਕਟ ਅੱਗੇ ਲੈ ਕੇ ਆਓਗੇ ਕਿ ਜਿਹੜਾ ਬਾਰਿਸ਼ ਦੇ ਵਿੱਚ ਵੀ ਬੈਕ ਪਾਣੀ ਨਹੀਂ ਮਾਰੇਗਾ, ਜਾਂ ਹੋਰ ਕਿਹੜੇ ਨਗਰ ਨਿਗਮ ਨੂੰ ਇਸ ਤਰੀਕੇ ਨਾਲ ਸੁਝਾਅ ਦਿਓਗੇ, ਕਿਸ ਤਰੀਕੇ?
ਦੇਖੋ, ਜਿਹੜਾ ਬਾਰਿਸ਼ ਦਾ ਪਾਣੀ ਆ ਰਿਹਾ, ਉਹਦੇ ਵਾਸਤੇ ਪਹਿਲੀ ਗੱਲ ਤਾਂ ਜਿਹੜੇ ਸੀਵਰੇਜ ਦੀ ਬਲੌਕੇਜ ਹੈ ਨਾ, ਉਹ ਜਦੋਂ ਹੱਲ ਹੋ ਜਾਏਗੀ, ਅੱਧੀ ਸਮੱਸਿਆ ਤਾਂ ਉੱਥੇ ਹੀ ਹੱਲ ਹੋ ਜਾਣੀ ਹੈ ਕਿ ਜਦੋਂ ਨਿਕਾਸੀ ਹੋਣੀ ਸ਼ੁਰੂ ਹੋ ਗਈ ਪਾਣੀ ਦੀ। ਤੇ ਡਰੇਨੇਜ ਦੀ ਪ੍ਰੋਬਲਮ ਹੈ, ਡਰੇਨੇਜ ਦੇ ਅਸੀਂ ਹੋਰ ਵੀ ਸਾਰੇ ਸਿਸਟਮ ਲਗਾਵਾਂਗੇ ਜਿਹਦੇ ਨਾਲ ਕਿ ਬਾਰਿਸ਼ ਦੇ ਪਾਣੀ ਨੂੰ ਵੀ ਹੱਲ ਕੀਤਾ ਜਾ ਸਕੇ।
ਬਿਲਕੁਲ, ਬਾਰਿਸ਼ ਦੇ ਪਾਣੀ ਦੇ ਦੋਸਤੋ ਹੱਲ ਕਰੀਏ ਕਿ ਬਾਰਿਸ਼ ਦੇ ਪਾਣੀ ਦੇ ਹਰ ਸਮੱਸਿਆ ਦਾ ਹੱਲ ਕੀਤਾ ਜਾਵੇਗਾ। ਮੈਡਮ ਗੁਰਪ੍ਰੀਤ ਕੌਰ ਜੀ, ਇਨ ਫਿਊਚਰ ਪਰਮਾਤਮਾ ਕਰੇ ਕਿ ਤੁਹਾਨੂੰ 67 ਨੰਬਰ ਵਾਰਡ ਦੇ ਵਿੱਚੋਂ ਜਨਤਾ ਜਿੱਤ ਦਾ ਤਾਜ ਪਹਿਨਾਉਂਦੀ ਹੈ, ਤੇ ਪਹਿਲ ਦੇ ਆਧਾਰ ਤੇ ਤੁਹਾਨੂੰ ਕਿਹੜਾ ਕੰਮ ਜ਼ਰੂਰੀ ਲੱਗਦਾ ਕਿ ਇਸ ਵਾਰਡ ਦਾ ਪਹਿਲਾ ਇਹ ਕੰਮ ਸ਼ੁਰੂ ਅਸੀਂ ਕਰਨਾ?
ਸਾਡੇ ਵਾਰਡ ਦੇ ਵਿੱਚ ਤੁਹਾਨੂੰ ਪਹਿਲੇ ਹੀ ਦੱਸ ਚੁੱਕੀ ਹਾਂ ਕਿ ਅਸੀਂ ਸੀਵਰੇਜ ਦਾ ਕੰਮ ਸਭ ਤੋਂ ਪਹਿਲੇ ਕਰਵਾਉਣਾ ਸ਼ੁਰੂ ਕਰਾਂਗੇ।
ਜੀ ਜੀ
ਜੋ ਕਿ ਤਾਂ ਕਿ ਜੋ ਲੋ ਲੈਵਲ ਦੇ ਜਾਂ ਅਪਰ ਲੈਵਲ ਕਲਾਸ ਦੇ ਲੋਕ ਰਹਿ ਰਹੇ ਆ, ਉਹਨਾਂ ਨੂੰ ਇਸ ਚੀਜ਼ ਤੋਂ ਰਾਹਤ ਦਿੱਤੀ ਜਾਵੇ। ਡਰਿੰਕਿੰਗ ਵਾਟਰ ਸਾਡਾ ਬੜਾ ਵਧੀਆ ਆ ਰਿਹਾ ਆ, ਕਿਤੇ ਵੀ ਕੋਈ ਪ੍ਰੋਬਲਮ ਨਹੀਂ ਹੈ। ਸਿਰਫ ਇੱਕ ਸੀਵਰੇਜ ਦੀ ਪ੍ਰੋਬਲਮ ਹੈ ਜਿਹਨੂੰ ਅਸੀਂ ਸਭ ਤੋਂ ਪਹਿਲੇ ਹੱਲ ਕਰਨਾ ਚਾਹਾਂਗੇ।
ਮੈਡਮ, ਸਫਾਈ ਦੀ ਗੱਲ ਕਰੀਏ।
ਸਫਾਈ ਵੀ ਕਰਾਂਗੇ।
ਜੇ ਜਲੰਧਰ ਸ਼ਹਿਰ 'ਚ ਅਸੀਂ ਸਫਾਈ ਦੀ ਗੱਲ ਕਰੀਏ ਕਿ ਥਾਂ ਥਾਂ ਤੇ ਹੁਣ ਕੂੜੇ ਦੇ ਢੇਰ ਲੱਗਣੇ ਸ਼ੁਰੂ ਹੋ ਗਏ ਨੇ, ਬਹੁਤ ਘੱਟ। ਜ਼ਿਆਦਾ ਨਗਰ ਨਿਗਮ ਦੀ ਕਮਿਸ਼ਨਰ ਸਾਹਿਬ ਦੀ ਗੱਲ ਕਰੀਏ, ਚਲੋ ਸ਼ਾਇਦ ਦੋਵਾਂ ਸਾਲਾਂ ਵਿੱਚ 12, 13, 14 ਕਮਿਸ਼ਨਰ ਹੀ ਬਦਲ ਗਏ ਨੇ ਨਗਰ ਨਿਗਮ ਦੇ। ਤੇ ਹੁਣ ਜਿਹੜੇ ਕੂੜੇ ਦੇ ਢੇਰਾਂ ਨੂੰ ਲੈ ਕੇ, ਸਫਾਈ ਨੂੰ ਲੈ ਕੇ ਤੁਸੀਂ ਆਪਣੇ ਵਾਰਡ 'ਚ ਕੀ ਕੰਮ ਕਰਾਓਗੇ, ਕਿਸ ਤਰੀਕੇ?
ਵਾਰਡ ਦੇ ਵਿੱਚ ਸਫਾਈ ਦਾ ਕੰਮ ਪੂਰਾ ਚੱਲ ਰਿਹਾ।
ਜੀ।
ਅਸੀਂ ਆਪਣੇ ਜੋ ਡਾਕਟਰ ਸ਼੍ਰੀ ਨੇ, ਉਹਨਾਂ ਦਾ ਪੂਰਾ ਸਹਿਯੋਗ ਲੈ ਰਹੇ ਹਾਂ। ਤੇ ਵਾਰਡ ਦੇ ਵਿੱਚ ਮੈਨੂੰ ਨਹੀਂ ਲੱਗ ਰਿਹਾ ਕਿ ਕਿਤੇ ਵੀ ਕੂੜੇ ਦੇ ਢੇਰ ਹੁਣ ਹੋਣਗੇ। ਜਿੱਦਾਂ ਕਿ ਸਾਈਂ ਦਾ ਸਕੂਲ ਦੀ ਬੈਕ ਸਾਈਡ ਤੇ ਬਹੁਤ ਜ਼ਿਆਦਾ ਪਾਇਲ ਬਣ ਜਾਂਦਾ ਸੀ ਗਾਰਬੇਜ ਦਾ। ਉਸ ਚੀਜ਼ ਦਾ ਅਸੀਂ ਹੱਲ ਕਰਵਾਇਆ ਹੈ ਜੀ। ਉੱਥੇ ਇੱਕ ਗ੍ਰੀਨ ਬੈਲਟ ਬਣਵਾ ਦਿੱਤੀ ਗਈ ਹੈ। ਉੱਥੇ ਕੂੜਾ ਬਿਲਕੁਲ ਨਹੀਂ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ, ਉਹ ਪੂਰਾ ਸਾਫ਼ ਸੁਥਰਾ ਏਰੀਆ ਬਣ ਗਿਆ। ਹੋਰ ਵੀ ਜਗ੍ਹਾਵਾਂ ਤੇ ਜਿੱਥੇ ਜਿੱਥੇ ਕੂੜਾ ਲੱਗਦਾ ਹੈ ਕਿ ਇੱਥੇ ਹੋ ਸਕਦਾ ਹੈ, ਉਹਨਾਂ ਚੀਜ਼ਾਂ ਤੇ ਅਸੀਂ ਗ੍ਰੀਨ ਬੈਲਟ ਬਣਵਾਵਾਂਗੇ ਜਾਂ ਕੁਝ ਐਦਾਂ ਦੀ ਡਿਵੈਲਪਮੈਂਟ ਕਰਾਂਗੇ ਕਿ ਜਿਹਦੇ ਨਾਲ ਉੱਥੇ ਕੂੜਾ ਸੁੱਟਣਾ ਬੰਦ ਹੋ ਜਾਵੇ ਤੇ ਕੁਝ ਕੂੜੇ ਦਾ ਡੰਪ ਅਸੀਂ ਵਾਰਡ ਤੋਂ ਬਾਹਰ ਕਰਵਾਵਾਂਗੇ ਤਾਂ ਕਿ ਕੂੜਾ ਵਾਰਡ ਦੇ ਵਿੱਚ ਨਾ ਇਕੱਠਾ ਕੀਤਾ ਜਾ ਸਕੇ।
ਕੁਝ ਨਾਜਾਇਜ਼ ਕਬਜ਼ੇ ਨੇ ਜਿਹੜੇ ਤੁਹਾਨੂੰ ਦੇਖੇ ਵੀ ਹੋਣਗੇ ਆਉਣ ਵਾਲੇ
ਜ਼ਿਆਦਾ ਪਾਇਲ ਬਣ ਜਾਂਦਾ ਸੀ ਗਾਰਬੇਜ ਦਾ। ਉਸ ਚੀਜ਼ ਦਾ ਅਸੀਂ ਹੱਲ ਕਰਵਾਇਆ ਹੈ ਜੀ। ਉੱਥੇ ਇੱਕ ਗ੍ਰੀਨ ਬੈਲਟ ਬਣਵਾ ਦਿੱਤੀ ਗਈ ਹੈ। ਉੱਥੇ ਕੂੜਾ ਬਿਲਕੁਲ ਨਹੀਂ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ, ਉਹ ਪੂਰਾ ਸਾਫ਼ ਸੁਥਰਾ ਏਰੀਆ ਬਣ ਗਿਆ। ਹੋਰ ਵੀ ਜਗ੍ਹਾਵਾਂ ਤੇ ਜਿੱਥੇ ਜਿੱਥੇ ਕੂੜਾ ਲੱਗਦਾ ਹੈ ਕਿ ਇੱਥੇ ਹੋ ਸਕਦਾ ਹੈ, ਉਹਨਾਂ ਚੀਜ਼ਾਂ ਤੇ ਅਸੀਂ ਗ੍ਰੀਨ ਬੈਲਟ ਬਣਵਾਵਾਂਗੇ ਜਾਂ ਕੁਝ ਐਦਾਂ ਦੀ ਡਿਵੈਲਪਮੈਂਟ ਕਰਾਂਗੇ ਕਿ ਜਿਹਦੇ ਨਾਲ ਉੱਥੇ ਕੂੜਾ ਸੁੱਟਣਾ ਬੰਦ ਹੋ ਜਾਵੇ ਤੇ ਕੁਝ ਕੂੜੇ ਦਾ ਡੰਪ ਅਸੀਂ ਵਾਰਡ ਤੋਂ ਬਾਹਰ ਕਰਵਾਵਾਂਗੇ ਤਾਂ ਕਿ ਕੂੜਾ ਵਾਰਡ ਦੇ ਵਿੱਚ ਨਾ ਇਕੱਠਾ ਕੀਤਾ ਜਾ ਸਕੇ।
ਕੁਝ ਨਾਜਾਇਜ਼ ਕਬਜ਼ੇ ਨੇ ਜਿਹੜੇ ਤੁਹਾਨੂੰ ਦੇਖੇ ਵੀ ਹੋਣਗੇ ਆਉਣ ਵਾਲੇ ਸਮੇਂ 'ਚ ਲੱਗਣਗੇ ਕਿ ਇਹ ਨਾਜਾਇਜ਼ ਕਬਜ਼ੇ ਆਮ ਜਨਤਾ ਦੀ ਟ੍ਰੈਫਿਕ ਨੂੰ ਲੈ ਕੇ ਬੜੀ ਪਰੇਸ਼ਾਨੀ ਵਧਾਉਂਦੇ ਨੇ, ਤੇ ਉਹਨਾਂ ਤੇ ਵੀ ਕੋਈ ਧਿਆਨ ਦਿੱਤਾ ਜਾਏਗਾ ਇਸ ਤੋਂ ਬਾਅਦ?
ਬਿਲਕੁਲ ਜੀ, ਬਿਲਕੁਲ ਦਿੱਤਾ ਜਾਏਗਾ।
ਗ੍ਰੀਨ ਬੈਲਟ ਵਿੱਚ ਹੁਣ ਤੁਸੀਂ ਗ੍ਰੀਨ ਬੈਲਟ ਬਣਾ ਦੋਗੇ, ਥੋੜੇ ਸਮੇਂ ਬਾਅਦ ਉਹ ਗ੍ਰੀਨ ਬੈਲਟ ਉੱਤੇ ਹੀ ਕੁਝ ਰੇੜੀਆਂ ਜਾਂ ਕੁਝ ਹੋਰ ਲੱਗਣੇ, ਕਬਜ਼ੇ ਕਰਨੇ ਸ਼ੁਰੂ ਹੋ ਜਾਣਗੇ, ਉਹਨਾਂ ਤੇ ਵੀ ਕੋਈ ਨਾ ਕੋਈ ਚੇਤਾਵਨੀ ਦਿੱਤੀ ਜਾਵੇ?
ਦੇਖੋ, ਅਸੀਂ ਗ੍ਰੀਨ ਬੈਲਟ ਬਣਵਾਵਾਂਗੇ। ਜਿਹੜੇ ਇੱਥੇ ਰਿਸਪੌਂਸੀਬਲ ਪੀਪਲ ਹੈਗੇ ਆ ਜਾਂ ਕੋਈ ਦੁਕਾਨਦਾਰ ਜਾਂ ਬਿਜ਼ਨਸਮੈਨ ਆ, ਅਸੀਂ ਉਹਨਾਂ ਦੀ ਰਿਸਪੌਂਸਿਬਿਲਟੀ ਵੀ ਉੱਤੇ ਜ਼ਿੰਮੇਵਾਰੀ ਲਗਾਵਾਂਗੇ ਕਿ ਉਹਨਾਂ ਚੀਜ਼ਾਂ ਨੂੰ ਸਾਂਭਿਆ ਜਾਵੇ, ਗ੍ਰੀਨਰੀ ਨੂੰ ਸਾਂਭਿਆ ਜਾਵੇ ਤਾਂ ਕਿ ਉੱਥੇ ਕੋਈ ਚਾਂਸ ਹੀ ਨਾ ਹੋਵੇ ਕਿ ਕੋਈ ਆ ਕੇ ਉੱਥੇ ਖਲਾਰਾ ਪਾ ਸਕੇ।
ਅੱਛਾ ਮੈਡਮ, ਤੁਹਾਡਾ ਵਾਰਡ ਦਰਸ਼ਕ ਜਾਣਨਾ ਚਾਹੁੰਦਾ ਹੈ ਕਿ ਕਿੱਥੋਂ ਕਿੱਥੋਂ ਤੱਕ ਤੁਹਾਡਾ ਵਾਰਡ ਹੈ, ਕਿਹੜੀ ਕਿਹੜੀ ਹੱਦ ਹੈਗੀ ਹੈ?
ਹਰਨਾਮਦਾਸਪੁਰੇ ਵਿੱਚ ਸਾਡੇ ਵਾਰਡ ਵਿੱਚ ਹਰਨਾਮਦਾਸਪੁਰਾ ਆਉਂਦਾ, ਦੁਰਗਾ ਕਲੋਨੀ ਹੈ, ਗੋਪਾਲ ਨਗਰ ਹੈ ਜੀ, ਬੀਐਸਐਫ ਕਲੋਨੀ ਦਾ ਏਰੀਆ ਔਰ ਇਹ ਕਪੂਰਥਲਾ ਰੋਡ ਤੋਂ ਪਟੇਲ ਚੌਂਕ ਟਰਾਂਸਪੋਰਟ ਏਰੀਆ ਸਾਡੇ ਵਿੱਚ ਆਉਂਦਾ ਹੈ ਜੀ।
ਜੀ ਦੋਸਤੋ, ਤੁਸੀਂ ਦੇਖਿਆ ਕਿ ਇਸ ਵਾਰਡ ਦੇ ਵਿੱਚ ਮੈਡਮ ਗੁਰਪ੍ਰੀਤ ਕੌਰ ਨੇ ਕਿਸ ਨੇ ਲੰਬੇ ਸਮੇਂ ਤੋਂ ਸਮਾਜ ਦੇ ਵਿੱਚ ਰਹਿ ਕੇ ਆਮ ਆਦਮੀ ਪਾਰਟੀ ਵਿੱਚ ਆਪਣੇ ਦਿਨ ਰਾਤ ਮਿਹਨਤ ਕਰਕੇ ਜੋ ਕੰਮ ਕੀਤਾ, ਮਿਹਨਤ ਅੱਜ ਇਹਨਾਂ ਦੀ ਰੰਗ ਲਾਈ ਹੈ। ਮੈਡਮ, ਕਿਸ ਤਰੀਕੇ ਨਾਲ ਤੁਸੀਂ ਵੇਖਦੇ ਹੋ ਹਾਈ ਕਮਾਂਡ ਦਾ, ਕਿਸ ਤਰੀਕੇ ਨਾਲ ਧੰਨਵਾਦ ਕਰਦੇ ਹੋ ਕਿ ਉਹਨਾਂ ਨੇ ਤੁਹਾਡਾ ਕੰਮਕਾਜ ਵੇਖਿਆ, ਤੁਸੀਂ ਮਿਹਨਤ ਵੀ ਕੀਤੀ, ਹਾਈ ਕਮਾਂਡ ਦੇ ਵਿੱਚ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਮੈਂ 2015 ਤੋਂ ਆਮ ਆਦਮੀ ਪਾਰਟੀ ਵਿੱਚ ਕੰਮ ਕਰ ਰਹੀ ਹਾਂ ਤੇ ਹਾਈ ਕਮਾਂਡ ਨੇ ਜਿੱਥੇ ਵੀ ਸਾਡੀ ਡਿਊਟੀ ਲਗਾਈ ਆ, ਅਸੀਂ ਹਮੇਸ਼ਾ ਨਿਭਾਉਂਦੇ ਰਹੇ ਹਾਂ। ਮੈਂ ਸ਼੍ਰੀ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜੀ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਉਹਨਾਂ ਨੇ ਮੈਨੂੰ ਟਿਕਟ ਦੇ ਨਾਲ ਨਿਵਾਜਿਆ ਤੇ ਉਹਨਾਂ ਨੂੰ ਅਸੀਂ ਟਿਕਟ ਜਿੱਤ ਕੇ ਉਹਨਾਂ ਦੀ ਝੋਲੀ ਪਾਵਾਂਗੇ ਜੀ।
ਜੀ ਮੈਡਮ, ਜਦੋਂ ਤੁਹਾਨੂੰ ਟਿਕਟ ਮਿਲੀ ਸੀ ਤੇ ਤੁਹਾਨੂੰ ਨਹੀਂ, ਜਦੋਂ ਲਿਸਟਾਂ ਜਾਰੀ ਹੋ ਗਈਆਂ, ਕਈਆਂ ਦੇ ਚਿਹਰਿਆਂ ਦੇ ਉੱਤੇ, ਕਈਆਂ ਦੇ ਘਰਾਂ 'ਚ ਢੋਲ ਵੱਜ ਗਏ, ਰੌਣਕਾਂ ਵੱਧ ਗਈਆਂ ਸੀ। ਮਗਰ ਕੁਝ ਸਮੇਂ ਤੋਂ ਬਾਅਦ ਟਿਕਟਾਂ ਡਿਲੀਟ ਕੀਤੀਆਂ ਗਈਆਂ, ਲੋਕਾਂ ਨੂੰ ਹਫੜਾ ਦਫੜੀ ਪੈ ਗਈ। ਹੁਣ ਉਹਦੇ ਵਿੱਚ ਹੀ ਕਈਆਂ ਦੇ ਨਾਮ ਕੱਟੇ ਗਏ ਨੇ। ਉਸ ਨੂੰ ਕਿ ਕਿਉਂ ਨਾਮ, ਕੀ ਕਾਰਨ ਕੀ ਸੀ, ਕੀ ਲੱਗਦਾ ਤੁਹਾਨੂੰ, ਕਿਸ ਨੇ ਜਾਂ ਗਲਤੀ ਨਾਲ ਕੱਟੇ ਦਿੱਤੇ ਗਏ ਨਾਮ ਜਾਂ ਕੋਈ ਹੋਰ ਇਸ਼ੂ ਸੀ ਮੈਡਮ?
ਦੇਖੋ, ਮੇਰੀ ਗੱਲ ਸੁਣੋ, ਇਹ ਸਾਰੇ ਡਿਸੀਜਨ ਪਾਰਟੀ ਦੇ ਨੇ।
ਜੀ।
ਇਹ ਅਸੀਂ ਡਿਸੀਜਨ ਨਹੀਂ ਲੈ ਸਕਦੇ ਕਿ ਪਾਰਟੀ ਨੇ ਕੀ ਡਿਲੀਟ ਕੀਤਾ ਜਾਂ ਕੀ ਉਹਨਾਂ ਨੇ ਐਡ ਕੀਤਾ।
ਜੀ।
ਇਹ ਉਹਨਾਂ ਦੇ ਲੈਵਲ ਤੇ ਸਾਰਾ ਕੰਮ ਚੱਲਦਾ ਹੈ, ਇਸ ਤੇ ਕੋਈ ਟਿੱਪਣੀ ਨਾ ਕੀਤੀ ਜਾਵੇ ਤਾਂ ਵਧੀਆ ਗੱਲ ਹੈ।
ਚਲੋ ਮੈਡਮ, ਜਿਹੜੇ ਪਾਰਟੀ ਦੇ ਜਿਨ੍ਹਾਂ ਵਰਕਰਾਂ ਨੇ ਮਿਹਨਤ ਕੀਤੀ ਹੈ, ਚਲੋ ਉਹ ਤੁਹਾਡੇ ਨਾਲ ਯੋਗਦਾਨ ਸਹਿਯੋਗ ਦੇ ਰਹੇ ਨੇ ਕਿਸ ਪ੍ਰਕਾਰ ਦਾ, ਅਗਰ ਉਹਨਾਂ ਨੂੰ ਟਿਕਟ ਨਹੀਂ ਮਿਲੀ ਤਾਂ ਉਹ ਪਾਰਟੀ ਦੇ ਵਰਕਰਾਂ ਨੂੰ ਹੌਸਲਾ ਅਫਜ਼ਾਈ ਲਈ ਤੁਹਾਡੇ ਵੱਲੋਂ ਕੀ ਅਪੀਲ ਉਹਨਾਂ ਨੂੰ?
ਜਿਨ੍ਹਾਂ ਨੂੰ ਸਾਡੇ ਕਾਉਂਸਲਰ ਲੈਵਲ ਦੀਆਂ ਟਿਕਟਾਂ ਨਹੀਂ ਮਿਲੀਆਂ ਤੇ ਸਾਡੀ ਪਾਰਟੀ ਨੇ ਉਹਨਾਂ ਨੂੰ ਆਪਣੇ ਲੈਵਲ ਤੇ ਜੋ ਵੀ ਕੋਈ ਮੈਂਬਰਸ਼ਿਪ ਦਿੱਤੀ ਜਾਵੇਗੀ ਕਿਸੇ ਡਿਪਾਰਟਮੈਂਟ ਵਿੱਚ ਜਾਂ ਚੇਅਰਮੈਨੀ ਜ਼ਰੂਰ ਦਿੱਤੀ ਜਾਵੇਗੀ।
ਜੀ ਜੀ।
ਕਿਉਂਕਿ ਉਹਨਾਂ ਨੇ ਬਹੁਤ ਸਖਤ ਮਿਹਨਤ ਕੀਤੀ ਤੇ ਉਹਨਾਂ ਦੀ ਮਿਹਨਤ ਦਾ ਫਲ ਸਾਡੀ ਪਾਰਟੀ ਜ਼ਰੂਰ ਦੇਗੀ।
ਜੀ ਮੈਡਮ, ਕੀ ਅਪੀਲ ਹੈ ਹੁਣ ਤੁਹਾਡੇ ਵਾਰਡ ਦੇ ਲੋਕਾਂ ਨੂੰ ਤੁਹਾਡੇ ਵੱਲੋਂ?
ਵਾਰਡ ਦੇ ਲੋਕਾਂ ਨੂੰ ਸਾਨੂੰ ਇਹੀ ਅਪੀਲ ਹੈ ਜੀ ਕਿ ਸਾਨੂੰ ਚੰਗੀ ਜਿੱਤ ਨਾਲ, ਚੰਗੀਆਂ ਵੋਟਾਂ ਨਾਲ ਜਿਤਾਇਆ ਜਾਵੇ ਤੇ ਅਸੀਂ ਜਿੱਦਾਂ ਵੀ ਲੋਕਾਂ ਦੇ ਸੁਜੈਸ਼ਨਸ ਲੈ ਕੇ ਜੋ ਜਿਸ ਤਰੀਕੇ ਨਾਲ ਉਹ ਕਹਿਣਗੇ ਵਾਰਡ ਨੂੰ ਸਵਾਰਾਂਗੇ, ਉਹਦਾ ਵਾਰਡ ਦਾ ਸੁੰਦਰੀਕਰਨ ਕਰਾਂਗੇ।
ਅੱਛਾ ਮੈਡਮ, ਤੁਹਾਨੂੰ 67 ਨੰਬਰ ਵਾਰਡ 'ਚ ਤੁਹਾਨੂੰ ਕਿ ਤੁਹਾਡਾ ਮੇਰਾ ਵਾਰਡ ਮੇਰੀ ਪਰਿਵਾਰ, ਤੁਹਾਡੀ ਟੱਕਰ ਕਿੰਨਾ ਲੱਗਦੀ ਤੁਹਾਨੂੰ?
ਟੱਕਰ ਵੀ, ਮੇਰੀ ਗੱਲ ਸੁਣੋ, ਇਸ ਟਾਈਮ ਸਾਡੀ ਸਰਕਾਰ ਵੀ ਹੈ ਤੇ ਮੈਨੂੰ ਤਾਂ ਨਹੀਂ ਲੱਗਦਾ ਕਿ ਕੋਈ ਟੱਕਰ ਵਿੱਚ ਹੋਏਗਾ ਵੀ।
ਜੀ ਜੀ। ਕੀ ਬਾਤ ਹੈ, ਮਤਲਬ ਤੁਸੀਂ ਚੇਤਾਵਨੀ
ਅਸੀਂ ਪੱਕੀ ਜਿੱਤ ਹੈ ਜੀ ਸਾਡੀ, ਬਸ ਐਲਾਨ ਹੋਣਾ ਹੀ ਬਾਕੀ ਹੈ।
ਜੀ ਦੋਸਤੋ, ਵਾਕਈ ਮੈਡਮ ਗੁਰਪ੍ਰੀਤ ਦਾ ਕਹਿਣਾ ਕਿ ਸਰਕਾਰ ਇਹਨਾਂ ਦੀ ਹੈ, ਕਹਿਣ ਤੋਂ ਭਾਵ ਹੈ ਕਿ ਜੀ ਇਹਨਾਂ ਦੀ ਸਰਕਾਰ ਹੈ ਤੇ ਇਹ ਕੌਂਸਲ ਨਿਗਮ ਦੇ ਜੇ ਕੌਂਸਲ ਆ, ਉਹ ਵੀ ਇਹਨਾਂ ਦੇ ਬਣਨਗੇ। ਹੁਣ ਕਿਸ ਤਰ੍ਹਾਂ ਬਣਨਗੇ? ਮੈਡਮ, ਜ਼ਰੂਰੀ ਹੈ ਕਿ ਤੁਹਾਡੀ ਸਰਕਾਰ ਹੈ, ਤੁਹਾਡੇ ਕੌਂਸਲ ਸਾਰੇ ਬਣਨਗੇ?
ਦੇਖੋ ਜੀ, ਸਾਡੀ ਪਾਰਟੀ ਦੇ ਜਿੰਨੇ ਵੀ ਮੈਂਬਰਸ ਨੇ ਜਾਂ ਵਲੰਟੀਅਰਸ ਨੇ, ਉਹ ਬਹੁਤ ਹੀ ਮਿਹਨਤੀ ਹੈ ਤੇ ਲੋਕਾਂ ਨੂੰ ਸਾਡੇ ਵਲੰਟੀਅਰਸ ਤੇ ਸਾਡੀ ਪਾਰਟੀ ਤੇ ਪੂਰਾ ਵਿਸ਼ਵਾਸ ਹੈ। ਭਗਵੰਤ ਮਾਨ ਜੀ ਲੋਕਾਂ ਦੇ ਦਿਲਾਂ ਵਿੱਚ ਰਾਜ ਕਰਦੇ ਆ।
ਜੀ ਜੀ।
ਤੇ ਉਹ ਫਿਰ ਤੁਹਾਨੂੰ ਪਤਾ ਹੀ ਹੈ, ਹੁਣੇ ਥੋੜੀ ਦੇਰ ਪਹਿਲੇ ਜਿਮਨੀ ਚੋਣਾਂ ਦਾ ਰਿਜ਼ਲਟ ਤੁਸੀਂ ਦੇਖ ਚੁੱਕੇ ਹੋ।
ਬਿਲਕੁਲ ਬਿਲਕੁਲ।
ਉਹਨਾਂ ਦੇ ਆਧਾਰ ਤੇ ਹੀ ਹੁਣ ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਹੁਣ ਦੀਆਂ ਜਿਹੜੀਆਂ ਐਮਸੀ ਇਲੈਕਸ਼ਨ ਚੱਲ ਰਹੀਆਂ ਤਾਂ ਉਹਨਾਂ ਦਾ ਰਿਜ਼ਲਟ ਕੀ ਹੋਏਗਾ।
ਜੀ ਮੈਡਮ, ਭਗਵੰਤ ਮਾਨ ਸਾਹਿਬ ਕਾਫੀ ਲੋਕਾਂ ਦੇ ਦਿਲਾਂ 'ਚ ਰਾਜ ਕਰਦੇ ਨੇ। ਚੱਲਦੇ ਚੱਲਦੇ ਲਾਸਟ ਕੁਐਸਚਨ ਆ, ਲਾਸਟ ਸਵਾਲ ਆ ਦੋਸਤੋ, ਜਾਣਾ ਨਹੀਂ ਕਿਤੇ। ਜਿਨ੍ਹਾਂ ਦਿਲਾਂ ਦੇ ਵਿੱਚ ਭਗਵੰਤ ਮਾਨ ਰਾਜ ਕਰਦੇ ਸੀ, ਦੋਵਾਂ ਦਿਲਾਂ ਵਿੱਚ, ਉਹਨਾਂ ਦਿਲਾਂ ਨੇ ਭਗਵੰਤ ਮਾਨ ਨੂੰ ਆਪਣੇ ਦਿਲਾਂ ਚੋਂ ਕੱਢ ਦਿੱਤਾ ਹੈ, ਇਸੇ ਕਰਕੇ ਸਾਨੂੰ ਟਿਕਟਾਂ ਨਹੀਂ ਮਿਲੀਆਂ। ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਗੱਲ ਜੀ, ਇਹ ਭਗਵੰਤ ਮਾਨ ਜੀ ਦੇ ਲੈਵਲ ਦੀ ਗੱਲ ਹੈ। ਇਹ ਸਾਡੇ ਲੈਵਲ ਦੀ ਗੱਲ ਨਹੀਂ ਹੈ ਕਿ ਹਾਂ, ਇਹਨਾਂ ਦਾ ਉਹੀ ਜਵਾਬ ਦੇਣਗੇ, ਕਿਉਂਕਿ ਅਸੀਂ ਟਿਕਟਾਂ ਦਾ ਐਲਾਨ ਨਹੀਂ ਕੀਤਾ।
ਦੇਣਗੇ।
ਟਿਕਟਾਂ ਜਿਹੜੀਆਂ ਆਈਆਂ ਆ, ਉਹ ਪਾਰਟੀ ਦਾ ਆਪਣਾ ਡਿਸੀਜਨ ਹੁੰਦਾ।
ਜੀ ਮੈਡਮ, ਸਾਰੀਆਂ ਵਾਰਡਾਂ ਤੋਂ ਜਿਹੜੇ ਆਪਣੇ ਚੁਣਾਵੀ ਮੈਦਾਨ 'ਚ ਸਾਰੇ ਖੜੇ ਹੋ ਗਏ ਨੇ ਆਲਮੋਸਟ ਸਾਰੇ ਜਿੰਨੇ ਵੀ ਵਾਰਡ ਸੀ।
ਜੀ। ਜੀ।
ਜੀ ਦੋਸਤੋ, ਤੁਸੀਂ ਦੇਖ ਰਹੇ ਹੋ Aaj Tak Aamne Saamne ਖਾਸ ਤਸਵੀਰਾਂ ਨਾਲ 67 ਨੰਬਰ ਵਾਰਡ ਤੋਂ ਲੈ ਕੇ ਅਸੀਂ ਫਿਰ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਮੈਡਮ ਗੁਰਪ੍ਰੀਤ ਕੌਰ ਨੇ ਕਿਸ ਤਰੀਕੇ ਨਾਲ ਮਿਹਨਤ ਕਰਦੀ ਹੈ, ਦਿਨ ਬੇ ਦਿਨ ਮਿਹਨਤ ਦੀ ਸਖਤ ਲੋੜ ਹੈ। ਖਾਸ ਮੁਲਾਕਾਤ ਦੇ ਵਿੱਚ ਦੱਸਾਂਗੇ ਕਿ ਆਖਿਰਕਾਰ 67 ਨੰਬਰ ਵਾਰਡ 'ਚ ਕਿਹੜੀਆਂ ਕਮੀਆਂ ਇਸ ਟਾਈਮ ਸੀ ਤੇ ਜਿੱਤਣ ਤੋਂ ਬਾਅਦ ਕਿਹੜੀਆਂ ਕਮੀਆਂ ਪੂਰੀਆਂ ਹੋਣਗੀਆਂ ਜਾਂ ਨਹੀਂ ਹੋਣਗੀਆਂ, ਜਾਂ 67 ਨੰਬਰ ਵਾਰਡ ਦੇ ਵਿੱਚੋਂ ਰਾਣੀ ਦੇ ਰੂਪ ਤੋਂ ਮੈਡਮ ਰਾਜ ਕਰਨਗੇ ਜਨਤਾ ਦੇ ਨਾਲ ਮਿਲ ਕੇ, ਇਹ ਤੇ ਸਮਾਂ ਹੀ ਬਤਾਏਗਾ। ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ, Aaj Tak Aamne Saamne, ਜਲੰਧਰ।
Preview. Preview.